ਇਹ ਮੈਨੂੰ ਲੱਗਦਾ ਕਿ ਬਹੁਤ ਵੱਡਾ ਚੈਲੰਜ ਹੈ। ਮੈਂ ਤਾਂ ਜਦੋਂ ਰਾਸਤੇ 'ਚ ਆ ਰਿਹਾ, ਤੁਸੀਂ ਵੀ ਸਾਰੇ ਆਏ ਹੋ, ਤੁਹਾਨੂੰ ਵੀ ਪਤਾ ਕਿੰਨੀ ਮੁਸ਼ਕਿਲਾਂ ਨਾਲ ਆਏ। ਤੁਸੀਂ ਸੋਚੋ ਜਿਹੜੇ ਪਰਿਵਾਰ ਇੱਥੇ ਰਹਿੰਦੇ ਨੇ ਆਲਰੇਡੀ, ਉਹਨਾਂ ਲਈ ਕਿੰਨਾ ਮੁਸ਼ਕਿਲ ਹੈ, ਤਾਂ ਬਹੁਤ ਵੱਡਾ ਚੈਲੰਜ ਹੈ। ਔਰ ਇਹ ਤਾਂ ਪਾਣੀ ਦਾ ਸਤਰ ਹੁਣ ਉੱਚਾ ਹੈਗਾ, ਤਾਂ ਜਦੋਂ ਨੀਚੇ ਆਊਗਾ ਉਦੋਂ ਹੋਰ ਜ਼ਿਆਦਾ ਮੈਨੂੰ ਲੱਗਦਾ ਕੰਮ ਤੇ ਰਿਸਪੌਂਸਿਬਿਲਿਟੀਜ਼ ਵਧਣਗੀਆਂ। ਤੇ ਇਹੀ ਰਹੂਗਾ ਕਿ ਪੂਰੀਆਂ ਜਿਹੜੇ ਇੱਥੋਂ ਦੇ ਪੰਚ ਨੇ, ਸਰਪੰਚ, ਜਿਹੜੇ ਵੀ ਹੈਡਸ ਨੇ, ਉਹ ਕੁਛ ਨਾ ਕੁਛ ਲਿਸਟਾਂ ਬਣਾਉਂਦੇ ਰਹਿਣ ਜ਼ਰੂਰਤਮੰਦ ਪਰਿਵਾਰਾਂ ਦੀਆਂ, ਉਹਨਾਂ ਦੀ ਕੀ ਕੀਆਂ ਜ਼ਰੂਰਤਾਂ ਹੈ, ਤਾਂ ਕਿ ਆਪਾਂ ਉਹਨਾਂ ਨੂੰ ਪੂਰਾ ਕਰ ਸਕੀਏ। ਕਿਉਂਕਿ ਤੁਸੀਂ ਦੇਖਦੇ ਹੋ ਕਿ ਰਾਸ਼ਨ ਵਗੈਰਾ ਤਾਂ ਵੈਸੇ ਹੀ ਬਹੁਤ ਆ ਚੁੱਕਿਆ, ਉਹਦੀ ਉਨੀ ਲੋੜ ਨਹੀਂ ਹੈ, ਪਰ ਲੋੜ ਉਹ ਚੀਜ਼ਾਂ ਦੀ ਨੇ ਜਿਹੜੀ ਹੁਣ ਸਾਨੂੰ ਹੌਲੀ ਹੌਲੀ ਪਤਾ ਹੀ ਪਤਾ ਲੱਗਣੀਆਂ ਸ਼ੁਰੂ ਹੋਣਗੀਆਂ।
ਸਰ, ਤੁਸੀਂ ਵੀ ਪਾਣੀ ਦੇ ਵਿੱਚੋਂ ਲੰਘ ਕੇ ਆਏ ਹੋ, ਕਈ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਨੇ, ਕਿਵੇਂ ਦੇਖਦੇ ਹੋ ਇਹਨਾਂ ਦੇ ਹਾਲਾਤਾਂ ਨੂੰ ਕਿ ਕਿੰਨਾ ਕੁ ਔਖਾ ਇਹ ਰਹਿ ਰਿਹਾ?
ਸਰ, ਜੇ ਪਿੰਡ ਦੇ ਲੋਕਾਂ ਵਾਸਤੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀ ਮਦਦ ਜਿਹੜੀ ਆ ਤੁਸੀਂ ਆਸ਼ਵਾਸਨ ਦੇਣਾ?
ਦੇਖੋ, ਮੈਂ ਅੱਜ ਮੈਨੂੰ ਇੱਥੇ ਪਤਾ ਚੱਲਿਆ ਸੀ ਕਿ you know ਇੱਥੇ ਗੱਦੇ ਹੋਣ, ਕੰਬਲ ਹੋਣ, ਕੁਛ ਐਸੀਆਂ ਕਿਟਸ ਜਿਹੜੀਆਂ ਰੋਜ਼ਮੱਰਾ ਦੀ ਜ਼ਰੂਰਤਾਂ ਹੁੰਦੀਆਂ, ਜਿਵੇਂ you know sanitary pads ਹੋਣ ਜਾਂ ਫਿਰ ਅ, ਅ, ਹੋਰ ਬਹੁਤ ਸਮਾਨ ਜਿਹੜਾ ਜਿਹੜਾ ਹਰ ਰੋਜ਼, ਕੋਈ ਮੱਛਰਦਾਨੀ ਹੈ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਹਰ ਪਰਿਵਾਰ ਨੂੰ ਲੱਗਦੀਆਂ ਹੀ ਲੱਗਦੀਆਂ। ਅਸੀਂ ਫੋਨ ਕਰਕੇ ਵੀ ਪਤਾ ਲਗਾਉਂਦੇ ਹਾਂ, ਹਰ ਪਿੰਡਾਂ ਜਿਹੜੀ ਜਾਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਉਹਨਾਂ ਦੀਆਂ ਲੋੜ ਨੇ ਉਹ ਵਾਲੀਆਂ ਚੀਜ਼ਾਂ ਲੈ ਕੇ ਜਾਈਏ, ਐਵੇਂ ਨਾ ਜਸਟ ਆਪਾਂ ਸਟਾਕ ਕਰ ਦਈਏ ਤਾਂ ਕਿ ਉਹ ਪਈਆਂ ਰਹਿਣ। ਤੇ ਉਹਦੇ ਲਈ ਹੈ ਸਿਸਟਰ ਵੀ ਮਾਲਵਿਕਾ ਮੇਰੀ ਕਿੰਨੇ ਦਿਨਾਂ ਤੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਹੀ ਅ, ਅ, ਲਿਸਟਾਂ ਲੈਂਦੀ ਰਹੀ ਹੈ। ਔਰ ਕੋ- ਅੱਜ ਜਦੋਂ ਆਵਾਂਗੇ, ਜਦੋਂ ਪ- ਪਰਿਵਾਰਾਂ ਨੂੰ ਮਿਲਾਂਗੇ, ਸਾਨੂੰ ਹੋਰ ਕੁਝ ਚੀਜ਼ਾਂ ਵੀ ਪਤਾ ਲੱਗਣਗੀਆਂ ਕਿ ਹੋਰ ਕੀ ਚੈਲੰਜਸ ਨੇ ਪਰਿਵਾਰਾਂ ਨੂੰ, ਤੇ ਅਸੀਂ ਐਡਰੈਸ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ।